ਪਹਿਲਾਂ ਤੋਂ ਕਹਿ ਚੁੱਕੇ ਹਾਂ, ਕਿਸੇ ਵੀ ਕੀਮਤ ਤੇ ਅਲਾਇੰਸ ਨਹੀਂ ਹੋਊਗਾ ਪੰਜਾਬ ਦੇ ਵਿੱਚ। ਕਾਂਗਰਸ ਪਾਰਟੀ ਆਪਣੇ ਦਮ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਹੈਗੀਆਂ, ਉਹਨਾਂ ਪਰ ਇਲੈਕਸ਼ਨ ਲੜੂਗੀ। ਬੀਜੇਪੀ ਵਾਲੇ ਕਹਿੰਦੇ ਅਬ ਕੀ ਬਾਰ ਚਾਰ ਸੌ ਸੇ ਪਾਰ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕੋਈ ਚਾਰ ਸੌ ਤੇ ਪਾਰ ਨਹੀਂ ਹੋਣੀ।
ਇਹਦਾ ਭਗਵੰਤ ਮਾਨ ਵੀ ਕਹਿੰਦਾ ਇਸ ਵਾਰ ਤੇਰਾਂ ਜ਼ੀਰੋ।
ਜ਼ੀਰੋ ਉਹਨਾਂ ਨੂੰ ਲੱਗਦੀ ਆਪਣੀ, ਇਸ ਲਈ ਕਹਿੰਦੇ ਆ, ਕਿਉਂਕਿ ਉਹਨਾਂ ਨੂੰ ਜ਼ੀਰੋ ਲੱਗਦੀ ਹੈ। ਸਰਵੇ ਨੇ ਇੱਕ ਟਿਕਟ ਸੀਟ ਦਿੱਤੀ ਉਹਨਾਂ ਨੂੰ, ਸਰਵੇ ਨੇ ਇੱਕ ਸੀਟ ਸੀਟ ਦਿੱਤੀ ਹੈ। ਅਲਾਇੰਸ ਨਹੀਂ ਹੋਊਗਾ ਪੰਜਾਬ ਦੇ ਵਿੱਚ। ਕਾਂਗਰਸ ਪਾਰਟੀ ਆਪਣੇ ਦਮ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਹੈਗੀਆਂ, ਉਹਨਾਂ ਪਰ ਇਲੈਕਸ਼ਨ ਲੜੂਗੀ ਔਰ ਸਭ ਤੋਂ ਵੱਧ ਸੀਟਾਂ ਜਿਹੜੀਆਂ ਹੈਗੀਆਂ ਕਾਂਗਰਸ ਪਾਰਟੀ ਦੀਆਂ, ਲੋਕਾਂ ਦੇ ਸਹਿਯੋਗ ਨਾਲ ਸਾਡੀ ਕਾਂਗਰਸ ਪਾਰਟੀ ਦੀਆਂ ਆਉਣਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਜੋ ਝਾੜੂ ਦਾ ਤੀਲਾ ਤੀਲਾ ਖਿੰਡਣਾ ਹੈ, ਉਹ ਦੋ ਹਜ਼ਾਰ ਚੌਵੀ ਦੇ ਵਿੱਚ ਤੁਹਾਡੇ ਸਾਹਮਣੇ ਪਿੰਡਾਂ ਦੇ ਲੋਕਾਂ ਨੇ ਤੀਲਾ ਤੀਲਾ ਖਲੇਰ ਕੇ ਇਹਨਾਂ ਨੂੰ ਦਿਖਾ ਦੇਣਾ ਕਿ ਇਹਨਾਂ ਨੇ ਪਿੰਡਾਂ ਦੇ ਲੋਕਾਂ ਨਾਲ ਔਰ ਸ਼ਹਿਰਾਂ ਦੇ ਲੋਕਾਂ ਨਾਲ ਕਿਸ ਤਰੀਕੇ ਦਾ ਸਲੂਕ ਕੀਤਾ।
ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਰਿੰਕੂ, ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਵੀ ਕਾਂਗਰਸ ਦੇ ਨਾਲ ਆਪ ਦਾ ਗੱਠਜੋੜ ਹੋਣਾ ਚਾਹੀਦਾ ਸੀਗਾ। ਕਿਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਗੱਲ ਜਿਹੜੀ ਹੈਗੀ ਹੈ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਆਪਣੇ ਤੁਹਾਡੇ ਚੈਨਲਾਂ ਰਾਹੀਂ ਇਸ ਤੋਂ ਪਹਿਲਾਂ ਸਾਡੀ ਭੈਣ ਅਨਮੋਲ ਗਗਨ ਮਾਨ ਕੈਬਨਿਟ ਮੰਤਰੀ ਵੀ ਕਾਫੀ ਲੰਬੇ ਸਮੇਂ ਪਹਿਲਾਂ ਇਹ ਬਿਆਨ ਜਿਹੜੀ ਹੈਗਾ ਚੈਨਲ ਤੇ ਦੇ ਚੁੱਕੀ ਹੈ ਕਿ ਅਸੀਂ ਅਲਾਇੰਸ ਕਰਕੇ ਇਲੈਕਸ਼ਨ ਲੜਾਂਗੇ। ਸੋ ਜਿਹੜੇ ਇਹੋ ਜਿਹੇ ਬਿਆਨ ਕੋਈ ਵੀ ਲੀਡਰ ਦਿੰਦਾ ਹੈ, ਉਹਨਾਂ ਨੂੰ ਚੰਗੀ ਤਰ੍ਹਾਂ ਦੇਖਣਾ ਚਾਹੀਦਾ ਕਿ ਜਿਹੜੇ ਬਿਆਨ ਹੈ ਉਹ ਜਾਂ ਤਾਂ ਅਰਵਿੰਦ ਕੇਜਰੀਵਾਲ ਦੇਵੇ ਜਾਂ ਭਗਵੰਤ ਮਾਨ ਜੀ ਦੇਣ ਜਾਂ ਇਹਨਾਂ ਦਾ ਜਿਹੜਾ ਪ੍ਰਭਾਰੀ ਆ ਉਹ ਦੇਵੇ। ਉਸ ਬਿਆਨ ਦੀ ਤਾਂ ਮੈਨੂੰ ਲੱਗਦਾ ਵੀ ਕੋਈ ਜਿਹੜੀ ਹੈਗੀ ਹੈ ਮਹੱਤਵਪੂਰਨ ਹੋਣੀ ਚਾਹੀਦੀ ਹੈ ਗੱਲ। ਜੇ ਅਦਰ ਬੰਦਾ ਕੋਈ ਬਿਆਨ ਦਿੰਦਾ ਹੈ, ਉਸ ਬਿਆਨ ਦੀ ਮੇਰੇ ਹਿਸਾਬ ਨਾਲ ਕੋਈ ਜ਼ਿਆਦਾ ਮਾਨਤਾ ਨਹੀਂ ਹੈ। ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਕਾਂਗਰਸ ਪਾਰਟੀ ਪਿੰਡ-ਪਿੰਡ ਗਲੀ-ਗਲੀ ਜਾ ਕੇ ਇਹਨਾਂ ਦਾ ਝਾੜੂ ਵਾਲਿਆਂ ਦਾ ਜੋ ਪਿੱਟ ਸਿਆਪਾ ਕਰ ਰਹੀ ਹੈ ਕਿ ਇਹਨਾਂ ਨੇ ਪਿਛਲੇ ਦੋ ਸਾਲਾਂ ਦੇ ਵਿੱਚ ਕੋਈ ਵੀ, ਮੈਂ ਤੁਹਾਡੇ ਰਾਹੀਂ ਪੁੱਛਣਾ ਚਾਹੁੰਦਾ ਅੱਜ, ਕੋਈ ਵੀ ਪਿੰਡ ਦੇ ਵਿੱਚ, ਪੰਜਾਬ ਦੇ ਵਿੱਚ ਡਿਵੈਲਪਮੈਂਟ ਦਾ ਜੋ ਕੰਮ ਹੈ ਉਹ ਦੱਸਿਆ ਜਾਵੇ। ਕਿਤੇ ਇਹਨਾਂ ਨੇ ਪੰਜਾਹ ਹਜ਼ਾਰ ਰੁਪਏ ਦੀ ਇੱਕ ਪੁਲੀਓ ਲਵਾਈ ਹੋਵੇ। ਮੈਂ ਤੁਹਾਡੇ ਰਾਹੀਂ ਉਹ ਵੀ ਪੁੱਛਣਾ ਚਾਹੁੰਦਾ ਕਿ ਇੱਕ ਜਗ੍ਹਾ ਪੂਰੇ ਪੰਜਾਬ ਦੇ ਵਿੱਚ ਦੱਸਿਆ ਜਾਵੇ ਕਿ ਇਹਨਾਂ ਨੇ ਐਜੂਕੇਸ਼ਨ ਲਈ ਕੋਈ ਨਵੀਂ ਬਿਲਡਿੰਗ ਬਣਾਈ ਹੈ। ਪੁਰਾਣੀ ਬਿਲਡਿੰਗਾਂ ਨੂੰ ਪੇਂਟ ਕਰਾ ਕੇ ਪੁਰਾਣੇ ਹੈਲਥ ਸੈਂਟਰਾਂ ਨੂੰ ਪੇਂਟ ਕਰਾ ਕੇ ਉੱਥੇ ਜਿਹੜੀਆਂ ਹੈਗੀਆਂ ਸਾਡੀਆਂ ਭੈਣਾਂ ਨਰਸਾਂ ਨੂੰ ਉੱਥੇ ਭੇਜ ਕੇ, ਡਾਕਟਰਾਂ ਦੀ ਹਸਪੀਟਲ 'ਚ ਕਮੀ, ਟੀਚਰਾਂ ਦੀ ਸਕੂਲ ਦੇ ਵਿੱਚ ਕਮੀ, ਸੋ ਇਸ ਤਰੀਕੇ ਨਾਲ ਇਹ ਸਰਕਾਰ ਲੈ ਕੇ ਆਏ। ਤੇ ਸੋ ਇਸ ਤਰ੍ਹਾਂ ਇਹਨਾਂ ਦਾ ਅੱਜ ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਰੋਜ਼ ਮੀਡੀਆ ਵਾਲੇ ਹੈਗੇ ਹੋ, ਰੋਜ਼ ਤੁਸੀਂ ਖਬਰਾਂ ਦੇਖਦੇ ਹੋ, ਲਾਉਂਦੇ ਹੋ, ਰੋਜ਼ ਲੋਕਾਂ ਨੂੰ ਵਿਚਰਦੇ ਹੋ, ਕਿਆ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਹੈਗਾ ਕਿ ਇਹਨਾਂ ਨੂੰ ਜਿਹੜੀ ਹੈਗੀ ਹੈ ਸੌਵਾਂ 'ਚ ਤੇ ਦਸ ਵੋਟਾਂ ਵੀ ਪੈਣ ਦਾ ਅੱਜ ਮਾਹੌਲ ਜਿਹੜਾ ਪੰਜਾਬ 'ਚ ਨਹੀਂ ਰਿਹਾ? ਜੇ ਗੱਲ ਕਰੀਏ ਮੇਰੀ ਭੈਣਾਂ ਤੇ ਮਾਤਾਵਾਂ ਦੀ, ਜਦੋਂ ਇਲੈਕਸ਼ਨ ਹੋਏ ਔਰ ਖਾਸ ਤੌਰ ਤੇ ਮੇਰੇ ਨੌਜਵਾਨ ਵੀਰਾਂ ਦੀ, ਜਦੋਂ ਇਲੈਕਸ਼ਨ ਹੋਏ, ਇਲੈਕਸ਼ਨ ਹੋਣ ਤੇ ਪਹਿਲਾਂ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਜਿਸ ਟਾਈਮ ਅਸੀਂ ਸੀਐਮਸ਼ਿਪ ਦੀ ਸਹੁੰ ਚੱਕਾਂਗੇ, ਸਾਡੇ ਸੀਐਮ ਦਾ ਪਹਿਲਾ ਜਿਹੜਾ ਹਰਾ ਪੈਨ ਹੈ ਉਹ ਸਭ ਤੋਂ ਪਹਿਲਾਂ ਬੇਰੋਜ਼ਗਾਰ ਬੰਦਿਆਂ ਦੇ ਜਿਹੜੇ ਹੈਗੇ ਨੌਜਵਾਨ ਵਰਗ ਹੈ, ਉਹਨਾਂ ਦੀ ਜਿਹੜੀ ਹੈਗੀ ਹੈ ਤਿੰਨ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਜਿਹੜੀ ਉਹਨਾਂ ਦੀ ਪੈਨਸ਼ਨ ਵਜੋਂ ਤਰੀਕੇ ਨਾਲ ਜਿਹੜੀ ਲਾਈ ਜਾਊਗੀ, ਜਦ ਤੱਕ ਉਹਨਾਂ ਨੂੰ ਕੋਈ ਨੌਕਰੀ ਨਹੀਂ ਮਿਲਦੀ। ਜੇ ਗੱਲ ਕਰੀਏ ਮੇਰੀ ਮਾਤਾਵਾਂ ਤੇ ਭੈਣਾਂ ਨੂੰ, ਇਹਨਾਂ ਨੇ ਕਿਹਾ ਸਾਡੀ ਸਰਕਾਰ ਬਣਾਓ, ਪਹਿਲੇ ਦਿਨ ਅਸੀਂ ਇੱਕ ਹਜ਼ਾਰ ਰੁਪਇਆ ਜਿਹੜਾ ਹੈਗਾ ਹਰੇਕ ਮਹਿਲਾਵਾਂ ਨੂੰ, ਚਾਹੇ ਉਹ ਉਸ ਘਰ ਦੇ ਵਿੱਚ ਪੰਜ ਲੇਡੀਜ਼ ਹੋਣ, ਪੰਜਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਅਸੀਂ ਦੇਵਾਂਗੇ। ਕਿ ਅੱਜ ਤੱਕ ਇਹਨਾਂ ਨੇ ਦਿੱਤਾ? ਸੋ ਇਸ ਤਰੀਕੇ ਨਾਲ ਅੱਜ ਆਮ ਆਦਮੀ ਬਿਲਕੁਲ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਔਰ ਇਹਨਾਂ ਨੂੰ ਇਸ ਚੀਜ਼ ਦਾ ਖਮਿਆਜਾ ਜਿਹੜਾ ਹੈਗਾ ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ 'ਚ ਭੁਗਤਣਾ ਪਊ।
ਆਮ ਆਦਮੀ ਪਾਰਟੀ ਵੱਲੋਂ ਪੰਜ ਕੈਬਨਿਟ ਮੰਤਰੀ ਚੋਣ ਮੈਦਾਨ 'ਚ ਉਤਾਰੇ ਗਏ ਨੇ ਤੇ ਦੋ ਕਾਂਗਰਸੀਆਂ ਨੂੰ ਬਦਲ ਕੇ ਟਿਕਟ ਦਿੱਤੀ ਗਈ ਹੈ। ਕੀ ਲੱਗਦਾ ਕਿ ਆਮ ਆਦਮੀ ਆਮ ਬੰਦਿਆਂ ਦੀ ਗੱਲ ਕਰਦੀ ਸੀਗੀ, ਹੁਣ ਆਮ ਤੋਂ ਖਾਸ ਬੰਦਿਆਂ ਨੂੰ ਟਿਕਟਾਂ ਕਿਉਂ ਦੇ ਰਹੇ ਹੈ?
ਦੇਖੋ, ਇਸ ਗੱਲ ਦਾ ਚੰਗੀ ਤਰ੍ਹਾਂ ਕਹਿ ਚੁੱਕੇ ਆ ਸਾਡੇ ਐਲਓਪੀ ਲੀਡਰ ਸਾਹਿਬਾਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਕਿ ਇਹਨਾਂ ਕੋਲ ਦੋ ਸਾਲ ਦੀ ਸਰਕਾਰ ਦੇ ਵਿੱਚ ਹੁਣ ਤੱਕ ਤੇਰਾਂ ਸੀਟਾਂ ਲਈ ਕੈਂਡੀਡੇਟ ਨਹੀਂ ਇਹਨਾਂ ਕੋਲ ਮਿਲੇ। ਇਸ ਲਈ ਇਹਨਾਂ ਨੇ ਪੰਜ ਜਿਹੜੇ ਹੈਗੇ ਆ ਕੈਬਨਿਟ ਮੰਤਰੀ ਔਰ ਕਰੀਬ ਜਿਹੜੇ ਹੈਗੇ ਆ ਸਾਡਾ ਇੱਕ ਕਾਂਗਰਸ ਦਾ ਜਿਹੜਾ ਸਾਬਕਾ ਵਿਧਾਇਕ ਗਿਆ ਉਹਨੂੰ ਟਿਕਟ ਦਿੱਤੀ, ਇੱਕ ਆਪਣੇ ਦੋਸਤ ਨੂੰ ਟਿਕਟ ਦਿੱਤੀ। ਸੋ ਇਸ ਤਰੀਕੇ ਨਾਲ ਇਹਨਾਂ ਨੇ ਜਿਹੜੀਆਂ ਹੈਗੀਆਂ ਸੀਟਾਂ ਪੂਰੀਆਂ ਕਰਨੀਆਂ। ਇੱਕ ਸਾਡਾ ਜਿਹੜਾ ਹੋਰ ਡਿਪਟੀ ਸੀਐਲਪੀ ਲੀਡਰ ਗਿਆ, ਹੰਡਰਡ ਪਰਸੈਂਟ ਉਹਨੂੰ ਵੀ ਟਿਕਟ ਇਹਨਾਂ ਨੇ ਦੇਣੀ ਹੈ। ਇਹਨਾਂ ਕੋਲ ਕੈਂਡੀਡੇਟ ਪੂਰੇ ਨਹੀਂ ਹੈਗੇ, ਉਹੀ ਕੈਂਡੀਡੇਟ ਨੂੰ ਟਿਕਟ ਦੇਣ ਦੀ ਗੱਲ ਕਰਦੇ ਆ ਜਿਨ੍ਹਾਂ ਕੈਂਡੀਡੇਟਾਂ ਦੇ ਖਿਲਾਫ ਇਹ ਝੋਲੇ ਚੱਕ ਕੇ ਧਰਨੇ ਲਾਉਂਦੇ ਸੀਗੇ, ਉਹਨਾਂ ਕੈਂਡੀਡੇਟਾਂ ਦੀਆਂ ਇਨਕੁਆਰੀਆਂ ਕਰਾਉਂਦੇ ਸੀਗੇ, ਉਹਨਾਂ ਕੈਂਡੀਡੇਟਾਂ ਦੇ ਉੱਪਰ ਐਫ ਆਈ ਆਰ ਕੀਤੀ। ਅੱਜ ਉਸੇ ਕੈਂਡੀਡੇਟ ਨੂੰ ਆਪਣੇ ਵੱਲੋਂ ਇਹਨਾਂ ਨੇ ਲੋਕ ਸਭਾ ਦੇ ਕੈਂਡੀਡੇਟ ਅਨਾਉਂਸ ਕਰਕੇ ਲੋਕਾਂ ਨਾਲ ਜਿਹੜਾ ਹੈਗਾ ਆਮ ਘਰਾਂ ਦੇ ਲੋਕਾਂ ਨਾਲ ਬਿਲਕੁਲ ਧੋਖਾ ਕਰਨਾ। ਉਹ ਨੌਬਤ ਤੁਸੀਂ ਚੰਗੀ ਤਰ੍ਹਾਂ ਜਾਣਦੇ ਆ। ਕੱਲ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਸੀਨੀਅਰ ਲੀਡਰ ਸਾਹਿਬਾਨ ਨੇ ਦੱਸਿਆ ਕਿ ਜਿਹੜੀ ਇਹਨਾਂ ਦੀ ਬੇਲ ਹੋਈ ਸੀਗੀ ਚੱਬੇਵਾਲ ਸਾਹਿਬ ਦੀ, ਉਹ ਤਿੰਨ ਮਹੀਨੇ ਦੀ ਬੇਲ ਕੀਤੀ ਸੀਗੀ, ਉਹਦੀ ਡੇਟ ਖਤਮ ਹੋ ਗਈ ਸੀਗੀ, ਕਿਉਂਕਿ ਇਹਨਾਂ ਨੂੰ ਡਰਾ ਕੇ ਧਮਕਾ ਕੇ ਆਮ ਆਦਮੀ ਕੋਲ ਜਿਹੜੀ ਵਿਜੀਲੈਂਸ ਦੀ ਜਿਹੜੀ ਸਭ ਤੋਂ ਵੱਡੀ ਤਾਕਤ ਹੈ, ਉਹਨੂੰ ਡਰਾ ਧਮਕਾ ਕੇ ਆਪਣੇ ਆਪ 'ਚ ਜੁਆਇਨ ਕਰਾ ਕੇ ਆਪਣੀਆਂ ਤੇਰਾਂ ਸੀਟਾਂ ਭਰਨੀਆਂ ਚਾਹੁੰਦੇ ਆ। ਇਸ ਲਈ ਇਹਨਾਂ ਦਾ ਉਹ ਕਾਂਗਰਸੀਆਂ ਬੰਦਿਆਂ ਨੂੰ ਲਿਆ ਕੇ ਜਾਂ ਅਦਰ ਪਾਰਟੀ ਦੇ ਬੰਦਿਆਂ ਨੂੰ ਲਿਆ ਕੇ ਇਹਨਾਂ ਨੂੰ ਕੋਈ ਸੀਟ ਨਹੀਂ। ਪੰਜ ਸੌ ਪਰਸੈਂਟ ਸਾਡਾ ਬਿਲਕੁਲ ਅਲਾਇੰਸ ਨਹੀਂ ਹੋਣਾ। ਅਸੀਂ ਕਾਂਗਰਸ ਪਾਰਟੀ ਇਕੱਲੀ ਇਲੈਕਸ਼ਨ ਲੜੂਗੀ। ਔਰ ਤੁਹਾਡੇ ਰਾਹੀਂ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਆਪੋ ਆਪਣੇ ਕਮਰ ਕੱਸ ਲਓ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਸਰਕਾਰ ਬਣੂਗੀ, ਤੁਹਾਡਾ ਰਾਜ ਆਊਗਾ। ਇਹਨਾਂ ਨੂੰ ਮੂੰਹ ਤੋੜ ਕੇ ਜਵਾਬ ਦੇਣ ਦਾ ਤੁਹਾਡੇ ਕੋਲ ਸਮਾਂ ਆ ਗਿਆ। ਤੁਸੀਂ ਆਪਣੀ ਇੱਕ ਇੱਕ ਵੋਟ ਜਿਹੜੀ ਕਾਂਗਰਸ ਪਾਰਟੀ ਨੂੰ ਪਾਓ ਔਰ ਕਾਂਗਰਸ ਪਾਰਟੀ ਤੁਹਾਡੇ ਹਮੇਸ਼ਾ ਨਾਲ।
ਚਾਵਲਾ ਸਾਹਿਬ, ਆਖਰੀ ਸਵਾਲ ਹੈ, ਪੰਜਾਬ ਵਿੱਚ ਕਾਂਗਰਸ ਪਾਰਟੀ ਕਿੰਨੀਆਂ ਸੀਟਾਂ ਜਿੱਤੇਗੀ?
ਦੇਖੋ, ਪਹਿਲਾਂ ਵੀ ਅਸੀਂ ਦੱਸ ਚੁੱਕੇ ਹਾਂ ਵੀ ਜਿੰਨੀਆਂ ਵੀ ਪਾਰਟੀਆਂ ਹੋਣਗੀਆਂ
ਜਾ ਹੁਣ ਇੱਕ ਮੈਂ
ਉਹਨਾਂ ਤੋਂ ਵੱਧ ਸੀਟਾਂ ਜਿਹੜੀਆਂ ਹੈਗੀਆਂ ਕਾਂਗਰਸ ਪਾਰਟੀ ਜਿੱਤੂਗੀ। ਸੋ ਇਹਦਾ ਅੰਕਲਨ ਜਿਹੜਾ ਹੈਗਾ ਉਹ ਅੱਜ ਤੱਕ ਕੋਈ ਨਹੀਂ ਲਾ ਸਕਿਆ। ਆ ਹੁਣ ਬੀਜੇਪੀ ਵਾਲੇ ਕਹਿੰਦੇ ਅਬ ਕੀ ਬਾਰ ਚਾਰ ਸੌ ਸੇ ਪਾਰ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕੋਈ ਚਾਰ ਸੌ ਤੇ ਪਾਰ ਨਹੀਂ ਹੋਣੀ।
ਇਹਦਾ ਭਗਵੰਤ ਮਾਨ ਵੀ ਕਹਿੰਦਾ ਇਸ ਵਾਰ ਤੇਰਾਂ ਜ਼ੀਰੋ।
ਜ਼ੀਰੋ ਉਹਨਾਂ ਨੂੰ ਲੱਗਦੀ ਆਪਣੀ, ਇਸ ਲਈ ਕਹਿੰਦੇ ਆ ਕਿਉਂਕਿ ਉਹਨਾਂ ਨੂੰ ਜ਼ੀਰੋ ਲੱਗਦੀ ਹੈ। ਸਰਵੇ ਨੇ ਇੱਕ ਟਿਕਟ ਸੀਟ ਦਿੱਤੀ ਉਹਨਾਂ ਨੂੰ, ਸਰਵੇ ਨੇ ਇੱਕ ਸੀਟ ਸੀਟ ਦਿੱਤੀ ਹੈ, ਤਾਂ ਮੇਰੇ ਮੁਤਾਬਕ ਇੱਕ ਵੀ ਸੀਟ ਨਹੀਂ ਆਣੀ ਉਹਨਾਂ ਨੂੰ। ਤੇਰਾਂ ਜ਼ੀਰੋ ਤਾਂ ਹੀ ਕਹਿੰਦੇ ਆ ਉਹ।